ਸ਼੍ਰੋਮਣੀ ਅਕਾਲੀ ਦਲ ਨੇ ਸੋਮਵਾਰ ਨੂੰ ਮੋਹਾਲੀ ਦੇ ਵਿੱਚ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਪ੍ਰਦਰਸ਼ਨ ਕੀਤਾ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਖੁਦ ਪਾਰਟੀ ਮੁਖੀ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੇ ਕੀਤੀ। ਮੀਂਹ ਦੇ ਵਿਚਕਾਰ ਉਹਨਾਂ ਨੇ ਲੈਂਡ ਪੂਲਿੰਗ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਨੂੰ ਘੇਰਿਆ। ਉਹਨਾਂ ਕਿਹਾ ਕਿ ਦਿੱਲੀ ਦੇ ਲੋਕ ਭਾਵੇਂ ਕਿੰਨਾ ਵੀ ਦਬਾਅ ਪਾਉਣ, ਅਸੀਂ ਪੰਜਾਬ ਦੀ ਇੱਕ ਇੰਚ ਵੀ ਜ਼ਮੀਨ ਐਕਵਾਇਰ ਨਹੀਂ ਹੋਣ ਦੇਵਾਂਗੇ। ਅਸੀਂ ਇਸ ਲਈ ਲੰਮੀ ਲੜਾਈ ਲੜਾਂਗੇ। ਪਿਛਲੇ 10 ਸਾਲਾਂ ਦੇ ਵਿੱਚ ਪੰਜਾਬ ਨੇ ਬਹੁਤ ਨੁਕਸਾਨ ਝੱਲਿਆ ਹੈ। ਕੈਪਟਨ ਅਮਰਿੰਦਰ ਸਿੰਘ ਨੇ ਪਹਿਲੇ 5 ਸਾਲਾਂ ਵਿੱਚ ਕੁਝ ਨਹੀਂ ਕੀਤਾ ਅਤੇ ਹੁਣ ਇਹ ਲੋਕ ਵੀ ਕੁਝ ਨਹੀਂ ਕਰ ਰਹੇ। ਉਹਨਾਂ ਅਧਿਕਾਰੀਆਂ ਨੂੰ ਸਲਾਹ ਦਿੱਤੀ ਕਿ ਉਹ ਚੋਣਾਂ ਤੋਂ ਬਾਅਦ ਦਿੱਲੀ ਚਲੇ ਜਾਣ, ਪਰ ਅਧਿਕਾਰੀਆਂ ਨੂੰ ਵੀ ਇੱਥੇ ਹੀ ਰਹਿਣਾ ਪਵੇਗਾ। ਕੁਝ ਅਧਿਕਾਰੀ ਮੁੱਖ ਸਕੱਤਰ ਅਤੇ ਕਮਿਸ਼ਨਰ ਬਣਨ ਦੀ ਇੱਛਾ ਵਿੱਚ ਆਪਣੀ ਭੂਮਿਕਾ ਭੁੱਲ ਗਏ ਨੇ। ਅਸੀਂ ਸਾਰਿਆਂ ਦੀ ਜਾਂਚ ਕਰਾਵਾਂਗੇ। ਉਹਨਾਂ ਇਹ ਵੀ ਕਿਹਾ ਕਿ ਜੋ ਪੁਲਿਸ ਵਾਲੇ ਅੱਜ ਦਿੱਲੀ ਦੇ ਲੋਕਾਂ ਨੂੰ ਸਲਾਮ ਕਰਦੇ ਨੇ, ਉਹ 1.5 ਸਾਲ ਬਾਅਦ ਅਕਾਲੀਆਂ ਨੂੰ ਸਲਾਮ ਕਰਨਗੇ। ਸੁਖਬੀਰ ਬਾਦਲ ਨੇ ਕਿਹਾ ਕਿ ਮੈਂ ਜੋ ਵੀ ਵਾਅਦਾ ਕੀਤਾ ਸੀ, ਮੈਂ ਉਸ ਨੂੰ ਪੂਰਾ ਕੀਤਾ, ਭਾਵੇਂ ਉਹ ਸੜਕਾਂ ਹੋਣ ਜਾਂ ਬਿਜਲੀ ਸਰਪਲਸ ਜਾਂ ਪਾਣੀ ਵਿੱਚ ਬੱਸਾਂ ਚਲਾਉਣਾ। ਅੰਤ ਵਿੱਚ ਉਹਨਾਂ ਨੇ ਅਕਾਲੀ ਦਲ ਦੇ ਆਗੂਆਂ ਅਤੇ ਵਰਕਰਾਂ ਨੂੰ ਕਿਹਾ ਕਿ ਇਹ ਪਾਰਟੀ ਮੇਰੀ ਜਾਇਦਾਦ ਨਹੀਂ ਹੈ, ਇਹ ਤੁਹਾਡੇ ਬਜ਼ੁਰਗਾਂ ਦੇ ਸੰਘਰਸ਼ ਤੋਂ ਬਣੀ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਪੰਜਾਬ ਦੀ ਜ਼ਮੀਨ ਅਤੇ ਕਿਸਾਨਾਂ ਵਿਚਕਾਰ ਕੀ ਸੰਬੰਧ ਹੈ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ। ਇਹ ਲੈਂਡ ਪੂਲਿੰਗ ਸਕੀਮ ਅਸਲ ਦੇ ਵਿੱਚ ਇੱਕ ਜ਼ਮੀਨ ਹੜਪਣ ਵਾਲੀ ਸਕੀਮ ਹੈ। ਜਦੋਂ ਅਸੀਂ ਹਵਾਈ ਅੱਡੇ ਲਈ ਜ਼ਮੀਨ ਲਈ ਸੀ ਤਾਂ ਇਸ ਦੀ ਕੀਮਤ 40 ਤੋਂ 50 ਲੱਖ ਰੁਪਏ ਪ੍ਰਤੀ ਏਕੜ ਸੀ, ਪਰ ਅਸੀਂ ਕਿਸਾਨਾਂ ਨੂੰ 1 ਕਰੋੜ 74 ਲੱਖ ਰੁਪਏ ਪ੍ਰਤੀ ਏਕੜ ਦਿੱਤੇ। ਇਹ ਅਕਾਲੀ ਦਲ ਦਾ ਯੋਗਦਾਨ ਹੈ ਕਿ ਅੱਜ ਨਿਊ ਚੰਡੀਗੜ੍ਹ ਵਿੱਚ ਜ਼ਮੀਨ ਦੇ ਰੇਟ 20 ਤੋਂ 40 ਕਰੋੜ ਰੁਪਏ ਪ੍ਰਤੀ ਏਕੜ ਤੱਕ ਪਹੁੰਚ ਗਏ ਨੇ। ਇਸ ਮੌਕੇ ਬਾਦਲ ਨੇ ਅਧਿਕਾਰੀਆਂ ਨੂੰ ਕਿਹਾ ਕਿ ਲੁਟੇਰੇ ਭੱਜ ਜਾਣਗੇ, ਪਰ ਅਧਿਕਾਰੀਆਂ ਨੂੰ ਇੱਥੇ ਹੀ ਰਹਿਣਾ ਪਵੇਗਾ। ਕੁਝ ਅਧਿਕਾਰੀ ਮੁੱਖ ਸਕੱਤਰ ਅਤੇ ਕਮਿਸ਼ਨਰ ਬਣਨ ਦੀ ਇੱਛਾ ਵਿੱਚ ਆਪਣੀ ਭੂਮਿਕਾ ਭੁੱਲ ਜਾਂਦੇ ਨੇ। ਅਸੀਂ ਸਾਰਿਆਂ ਦੀ ਜਾਂਚ ਕਰਾਵਾਂਗੇ। ਇਸ ਮੌਕੇ ਬਾਦਲ ਨੇ ਹੋਰ ਕੀ ਕੁਝ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਆ ਜਿਹੜੇ ਲੁਟੇਰੇ ਠੱਗ ਆਏ ਆ ਪੰਜਾਬ ਦੇ ਲੁੱਟਣ ਵਾਸਤੇ, ਇਹਨਾਂ ਨੇ ਤਾਂ ਭੱਜ ਜਾਣਾ ਹੈ। ਤੁਸੀਂ ਤਾਂ ਇੱਥੇ ਰਹਿਣਾ ਹੈ। ਅਫਸਰਾਂ ਦੀ ਜ਼ਿੰਮੇਵਾਰੀ ਹੈ ਕੋਈ ਗਲਤ ਕੰਮ ਕਰਨਾ ਹੈ, ਉਹਨੂੰ ਰੋਕਣਾ ਹੈ। ਪਰ ਅਫਸੋਸ ਹੈ, ਕਈ ਅਫਸਰ ਆਪ ਚੀਫ ਸੈਕਟਰੀ ਬਣਨ ਵਾਸਤੇ, ਕਮਿਸ਼ਨਰ ਬਣਨ ਵਾਸਤੇ ਭੁੱਲ ਜਾਂਦੇ ਆ ਕਿ ਉਹਨਾਂ ਦਾ ਕੰਮ ਕੀ ਹੈ। ਆ ਸਾਰਿਆਂ ਦੀ ਇਨਕੁਆਇਰੀ ਹੋਊਗੀ, ਇੱਕ ਇੱਕ ਚੀਜ਼ ਦੀ ਇਨਕੁਆਇਰੀ ਹੋਊਗੀ। ਤੇ ਹੁਣ ਜਿਹੜੀ ਵੱਡੀ ਗੱਲ ਕੀਤੀ, ਕਿਉਂਕਿ ਕਈ ਅਫਸਰਾਂ ਨੇ ਤਾਂ ਪੈਰ ਲਾਏ ਨਹੀਂ। ਤੁਸੀਂ ਦੇਖ ਲਓ, ਮੁੱਖ ਮੰਤਰੀ ਨੇ ਵੀ ਕਿਹਾ, ਮੁੱਖ ਮੰਤਰੀ ਨੇ ਵੀ ਕਿਹਾ ਕਿ ਮੇਰੇ ਦਸਤਖਤ ਨਾ ਕਰਾਓ, ਮੈਂ ਤਾਂ ਅੰਦਰ ਹੋ ਜਾਊਂਗਾ। ਫਿਰ ਇਹਨਾਂ ਨੇ ਕੀ ਸੋਚਿਆ? ਇੱਕ ਨਵੀਂ ਕਮੇਟੀ ਬਣਾਤੀ ਜਿਹੜੀ ਲੈਂਡ ਪੂਲਿੰਗ ਦੀ ਅਕਵਾਇਰ ਕਰਨ ਵਾਸਤੇ, ਉਹਦਾ ਚੇਅਰਮੈਨ ਬਣਾਤਾ ਚੀਫ ਸੈਕਟਰੀ। ਪਹਿਲੀ ਵਾਰ ਕਿਸੇ ਵੀ ਸੂਬੇ ਦੇ ਇਤਿਹਾਸ ਵਿੱਚ ਜਦੋਂ ਵੀ ਕੋਈ ਪਲੈਨਿੰਗ ਹੁੰਦੀ ਹੈ, ਉਹਦਾ ਹੈੱਡ ਚੇਅਰਮੈਨ ਹੁੰਦਾ ਹੈ ਕਮੇਟੀ ਦਾ ਚੀਫ ਮਿਨਿਸਟਰ। ਪਹਿਲੀ ਵਾਰ ਚੀਫ ਮਿਨਿਸਟਰ ਨੂੰ ਪਾਸੇ ਕਰਤਾ ਤੇ ਉਹ ਜਿਹੜੇ ਕਮੇਟੀ ਦੇ ਮੈਂਬਰ ਹੁੰਦੇ ਆ, ਉਸ ਮਹਿਕਮੇ ਦੇ ਮਿਨਿਸਟਰ ਤੇ ਸੈਕਟਰੀ, ਉਹ ਵੀ ਪਾਸੇ ਕਰਤੇ। ਹੁਣ ਕੱਲਾ ਇੱਕ ਚੀਫ ਸੈਕਟਰੀ ਰੱਖ ਕੇ ਉਹਦੇ ਨਾਲ ਦਿੱਲੀਓਂ ਚਾਰ ਬੰਦੇ ਲਾਤੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੇ ਲੋਕਾਂ ਦੀ ਕੀ ਲੋੜ ਹੈ। ਹੁਣ ਉਹ ਬੰਦੇ ਕੌਣ ਹੈ? ਇੱਕ ਹੈਗਾ ਅਨੁਰਾਗ ਕੁੰਡੂ, ਪਤਾ ਨਹੀਂ ਕਿੱਥੋਂ ਲੱਭ ਕੇ ਲਿਆਂਦਾ ਹੈ। ਇੱਕ ਹੈ ਸ਼ੌਕਤ ਰੋਏ, ਮੈਨੂੰ ਲੱਗਦਾ ਬੰਗਾਲ ਤੋਂ ਲਿਆਂਦਾ ਹੋਣਾ ਕੋਈ। ਇੱਕ ਵਿਭਵ ਮਹੇਸ਼ਵਰੀ, ਇੱਕ ਸੀਮਾ ਬੰਸਲ। ਦੇਖੋ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਪੰਜਾਬ ਦਾ ਨਹੀਂ। ਮੈਂ ਚਾਰਾਂ ਨੂੰ ਕਹਿਣਾ ਚਾਹਣਾ, ਜਿਹੜੇ ਭਾਵੇਂ ਕੁੰਡੂ ਹੈ, ਭਾਵੇਂ ਰੋਏ ਹੈ, ਇਹਨਾਂ ਦੀ ਗੱਲਾਂ 'ਚ ਨਾ ਆਓ। ਜਦੋਂ ਪੰਜਾਬ ਪੁਲਿਸ ਬਦਲੀ, ਜਿਹੜੇ ਅੱਜ ਤੁਹਾਨੂੰ ਸਲੂਟ ਮਾਰਦੇ ਨਾ, 1.5 ਸਾਲ ਬਾਅਦ ਅਕਾਲੀਆਂ ਨੂੰ ਸਲੂਟ ਮਾਰਿਆ ਕਰਨਗੇ। ਉਹਦੇ ਬਾਅਦ ਰੋਏ ਸਾਹਿਬ, ਕੁੰਡੂ ਸਾਹਿਬ, ਤੁਸੀਂ ਕਿੱਧਰ ਭੱਜੋਗੇ? ਆ ਚੀਫ ਸੈਕਟਰੀ ਸਾਹਿਬ, ਤੁਹਾਨੂੰ ਪਤਾ ਹੀ ਨਹੀਂ, ਹਲੇ ਵੀ ਦਲੇਰੀ ਫੜੋ, ਪੰਜਾਬ ਨੂੰ ਕਿਸਾਨਾਂ ਦੀ ਆਵਾਜ਼ ਸੁਣੋ, ਦਸਤਖਤ ਕਰਨੇ ਬੰਦ ਕਰ ਦਿਓ। ਪਰ ਤੁਸੀਂ ਚਿੰਤਾ ਨਾ ਕਰੋ, ਜਦੋਂ ਤੱਕ ਮੈਂ ਜਿਉਂਦਾ ਨਾ, ਤੁਹਾਡੀ ਨਹੀਂ ਆ ਜਾਣ ਦਿੰਦਾ ਮੈਂ ਜ਼ਮੀਨ। ਮੋਹਾਲੀ ਵਾਲਿਓ, ਤੁਸੀਂ ਸਾਰੇ ਇੱਥੇ ਰਹਿਣ ਵਾਲੇ ਨਾਲ ਸਨ, ਕੀ ਹੁੰਦਾ ਸੀ ਤੇ ਕਿਵੇਂ ਬਣਾਤਾ ਸਾਰਾ ਕੁਝ। ਆ ਨਿਊ ਚੰਡੀਗੜ੍ਹ, ਮੋਹਾਲੀ, ਕਿੰਨੀਆਂ ਚੀਜ਼ਾਂ ਬਣਾਤੀਆਂ ਸਾਰੀ। ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ, ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ। ਆ ਜਦੋਂ ਵੀ ਆ ਫਰਕ ਹੈ ਯਾਰ, ਇੱਕ ਮਿੰਟ, ਇੱਕ ਮਿੰਟ ਬੇਨਤੀ, ਮੇਰੀ ਇੱਕ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਕਰਨਾ ਹੈ, ਪਛਾਣੋ ਆਪਣੇ ਕਿਹੜੇ ਆ ਤੇ ਪਰਾਏ ਕਿਹੜੇ ਆ। ਆ ਦਿੱਲੀ ਵਾਲੀਆਂ ਜਿੰਨੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਆ ਝਾੜੂ ਵਾਲੇ ਹੈ, ਭਾਵੇਂ ਕੋਈ ਹੋਰ ਪਾਰਟੀ ਹੈ, ਆ ਦਰਦ ਨਹੀਂ ਇਹਨਾਂ ਦਾ ਤੁਹਾਡੇ ਪ੍ਰਤੀ। ਜੇ ਤੁਹਾਡੇ ਪ੍ਰਤੀ ਦਰਦ ਹੈ ਤੇ ਤੁਹਾਡੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। 105 ਸਾਲ ਦਾ ਇਤਿਹਾਸ ਹੈ, 105 ਸਾਲ ਦਾ ਇਤਿਹਾਸ ਹੈ। ਆ ਅਕਾਲੀ ਦਲ ਕੋਈ ਸੁਖਬੀਰ ਸਿੰਘ ਬਾਦਲ ਦੀ ਜਾਇਦਾਦ ਨਹੀਂ। ਤੁਹਾਡੇ ਬਜ਼ੁਰਗਾਂ ਨੇ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ ਹੈ।
ਮੈਂ ਕਈ ਵਾਰ ਕਿਹਾ, ਮੈਂ ਕਈ ਵਾਰ ਕਿਹਾ, ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਚਲੇ ਜਾਓ, ਜੋ ਕੁਝ ਵੀ ਬਣਿਆ ਹੈ, ਅਕਾਲੀ ਦਲ ਦੀ ਸਰਕਾਰਾਂ ਨੇ ਹੀ ਬਣਾਇਆ ਹੈ। ਤੁਸੀਂ ਇੱਥੋਂ ਅੰਮ੍ਰਿਤਸਰ ਚਲੇ ਜਾਓ ਮੱਥਾ ਟੇਕਣ, ਜੇ ਫੋਰ ਲੇਨ ਸੜਕ ਤੇ ਜਾਓਗੇ, ਅਕਾਲੀ ਦਲ ਨੇ ਬਣਾਈ। ਫਲਾਈਓਵਰ ਟੱਪੋਗੇ, ਅਕਾਲੀ ਦਲ ਨੇ ਬਣਾਇਆ। ਕੋਈ ਯੂਨੀਵਰਸਿਟੀ ਦੇਖੋਗੇ, ਅਕਾਲੀ ਦਲ ਨੇ ਬਣਾਈ। ਹਸਪਤਾਲ ਦੇਖੋਗੇ, ਅਕਾਲੀ ਦਲ ਨੇ ਬਣਾਇਆ। ਜੇ ਏਅਰਪੋਰਟ ਦੇ ਕੋਲੋਂ ਹੀ ਟੱਪੋਗੇ, ਅਕਾਲੀ ਦਲ ਨੇ ਬਣਾਇਆ। ਜੇ ਟਿਊਬਵੈੱਲ ਚੱਲਦੇ ਦੇਖੋਗੇ, ਉਹ ਕਨੈਕਸ਼ਨ ਵੀ ਅਕਾਲੀ ਦਲ ਨੇ ਦਿੱਤੇ ਹੈ, ਉਹਦੇ ਵਿੱਚ ਮੁਫਤ ਬਿਜਲੀ ਵੀ ਅਕਾਲੀ ਦਲ ਨੇ ਦਿੱਤੀ ਹੈ। ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਚੀਜ਼ਾਂ ਦੇਣ ਵਾਲਾ ਅਕਾਲੀ ਦਲ ਹੈ। ਪਰ ਦੁੱਖ ਲੱਗਦਾ ਹੈ ਜਦੋਂ ਆਪਾਂ ਇਹਨਾਂ ਠੱਗਾਂ ਦੀ ਗੱਲਾਂ 'ਚ ਆ ਕੇ ਆਪਣੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ। ਆ 10 ਸਾਲ ਦੇਖੋ, ਆ 10 ਸਾਲ ਜਿਹੜੇ ਟੱਪੇ ਆ, ਕਿੱਡਾ ਨੁਕਸਾਨ ਪੰਜਾਬ ਦਾ ਹੋ ਗਿਆ। 5 ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, 5 ਸਾਲ ਇਹਨਾਂ ਨੇ ਕੁਝ ਨਹੀਂ ਕੀਤਾ। ਜੇ ਸਪੀਡ ਨਾਲ ਅਕਾਲੀ ਦਲ ਲੱਗਿਆ ਸੀ, ਜੇ ਆ 10 ਸਾਲ ਆਪਣੇ ਕੋਲੇ ਹੁੰਦੇ, ਕਿਤੇ ਨਾ ਕਿਤੇ ਚਲੇ ਜਾਣਾ ਸੀ ਆਪਾਂ। ਇਸ ਕਰਕੇ ਬੇਨਤੀ ਕਰਦਾ, ਹੁਣ ਨਾ ਗਲਤੀ ਕਰਿਓ। ਆ ਜਿਹੜੇ ਠੱਗ ਜੇ ਨਾ, ਜਦੋਂ ਇਲੈਕਸ਼ਨ ਆਉਂਦੇ ਐ, ਕੋਈ ਨਾ ਕੋਈ ਨਵਾਂ ਠੱਗ ਟੱਪ ਪੈਂਦਾ ਹੈ। ਉਹ ਕਹੂਗਾ ਬਦਲਾਅ, ਜਾਂ ਕਹੂਗਾ ਕੋਈ ਤੁਹਾਡੇ ਧਰਮ ਦੇ ਨਾਂ ਤੇ ਜਾਂ ਕਿਸੇ ਦੇ ਨਾਂ ਤੇ ਆ ਕੇ ਇੱਥੇ ਗੁੰਮਰਾਹ ਕਰ ਲੈਂਦਾ ਹੈ। ਮੈਂ ਬੇਨਤੀ ਕਰਦਾ, ਜੇ ਬਚਾਉਣਾ ਪੰਜਾਬ ਨੂੰ ਤੁਹਾਡੇ ਹੱਥ ਹੈ। ਜੇ ਬਚਾਉਣਾ ਹੈ ਤੇ ਆਪਣੀ ਕੌਮ ਦੀ ਪਾਰਟੀ, ਪੰਜਾਬੀਆਂ ਦੀ ਪਾਰਟੀ ਬਚਾ ਸਕਦੀ ਹੈ ਤੇ ਇਤਿਹਾਸ ਗਵਾਹ ਹੈ, ਕੀਤਾ ਹੀ ਉਹਨੇ ਹੈ। ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ। ਆ ਜਿਹੜੀ ਜੰਗ ਲੈਂਡ ਪੂਲਿੰਗ ਦੇ ਖਿਲਾਫ, ਲੈਂਡ ਗ੍ਰੈਬਿੰਗ ਦੇ ਖਿਲਾਫ ਚੱਲ ਰਹੀ ਹੈ, ਅੱਜ ਤੁਹਾਡੇ ਇੱਥੇ ਹੈ, 4 ਤਰੀਕ ਨੂੰ ਬਠਿੰਡੇ ਹੈ। ਹਰ ਉਸ ਸ਼ਹਿਰ ਜਾਵਾਂਗੇ, ਉਸ ਇਲਾਕੇ ਜਾਵਾਂਗੇ ਤੇ ਆਪਣੇ ਲੋਕਾਂ ਨੂੰ, ਕੌਮ ਨੂੰ ਇਕੱਠਾ ਕਰਕੇ, ਪੰਜਾਬੀਆਂ ਨੂੰ ਇਕੱਠਾ ਕਰਕੇ ਇੱਕ ਤੂਫਾਨ ਖੜਾ ਕਰਾਂਗੇ, ਉਹਦੀ ਅਗਵਾਈ ਅਸੀਂ ਕਰਾਂਗੇ। ਮੈਂ ਪੁਲਿਸ ਵਾਲਿਆਂ ਨੂੰ, ਸਾਰੇ ਅਫਸਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਵੀ ਸੋਚੋ, ਤੁਸੀਂ ਵੀ ਉਹ ਪਿੰਡਾਂ ਚੋਂ ਆਏ ਹੋ, ਤੁਸੀਂ ਵੀ ਉਹ ਕਿਸਾਨਾਂ ਦੇ ਪੁੱਤ ਹੋ, ਗਰੀਬਾਂ ਦੇ ਪੁੱਤ, ਜਿਨ੍ਹਾਂ ਤੇ ਅੱਜ ਝਾੜੂ ਵਾਲੇ, ਆ ਦਿੱਲੀ ਦੇ ਠੱਗ ਜਿਨ੍ਹਾਂ ਦੀ ਜਾਇਦਾਦ ਖੋਹਣ ਲੱਗੇ ਐ। ਤੁਸੀਂ ਕੋਈ ਐਸਾ ਕੰਮ ਨਾ ਕਰਿਓ ਜਿਹਦੇ ਨਾਲ ਨੁਕਸਾਨ ਪੰਜਾਬ ਦਾ ਹੋਏ। ਆ ਠੱਗਾਂ ਨੂੰ ਤਾਂ ਭਜਾਉਣਾ ਆਉਂਦਾ ਹੈ।